ਮਸਾਲਿਆਂ ਵਾਲਾ ਕੀ ਮਸਲਾ ਪਿਆ ਹੋਇਆ ਜੀ? ਰੋਜ਼ ਦਰਸ਼ਕਾਂ ਨੇ ਵੀ ਕਹਿਣਾ ਵੀ ਤੀਜੇ ਕੁ ਦਿਨ ਕਹਿ ਦਿੰਦੇ ਭਾਈ ਤੁਸੀਂ ਦੁੱਧ ਨਹੀਂ ਪੀਣਾ, ਤੁਸੀਂ ਦਹੀਂ ਨਹੀਂ ਖਾਣਾ, ਤੁਸੀਂ ਆਹ ਨਹੀਂ ਖਾਣਾ। ਹੁਣ ਇਹ ਮਸਾਲੇ ਵੀ ਕਹਿੰਦੇ ਕਿ ਮਸਾਲੇ ਨਹੀਂ ਖਾਣੇ ਹੈ
ਅਸੀਂ ਤੇ ਆਪ ਕਨਫਿਊਜ਼ ਆ, ਅਸੀਂ ਤੇ ਆਪ ਕਨਫਿਊਜ਼ ਆ ਕਿ ਖਾਈਏ ਕੀ, ਛੱਡੀਏ ਕੀ।
ਜੀ।
ਹੁਣ ਰੇਤਾ ਖਾਣ ਲੱਗ ਜਾਈਏ ਚੁੱਕ ਕੇ, ਇਹਨਾਂ ਨੇ ਉਹਦੇ 'ਚ ਵੀ ਕਹਿ ਦੇਣਾ, ਉਹਦੇ 'ਚ ਵੀ ਕਹਿ ਦੇਣਾ ਕਿ ਰੇਤਾ, ਹਾਂ, ਰੇਤਾ ਵੀ ਜਿਹੜਾ ਹੈ ਬਈ ਉਹ ਤੁਹਾਡਾ ਨਹੀਂ ਸ਼ੁੱਧ ਹੈਗਾ।
ਉਹ ਮਿਲਾਵਟ ਹੋ ਜਾਣੀ ਕੁਛ ਨਾ ਕੁਛ।
ਹੁਣ ਗੱਲ ਤੇ ਇਹ ਹੈ ਕਿ ਉਧਰੋਂ ਕਿਸਾਨ ਪਿੱਟੀ ਜਾਂਦੇ, ਉਹ ਕਹਿੰਦੇ ਫੜ ਫੜ ਸੁੰਡੀਆਂ ਅਸੀਂ ਸਪਰੇਅ 'ਚ ਸੁੱਟਦੇ ਹਾਂ ਤੇ ਤਦ ਵੀ ਉਹ ਤੇ ਸਵੀਮਿੰਗ ਕਰਦੀਆਂ, ਬਟਰਫਲਾਈ ਬਟਰਫਲਾਈ ਸਵਿਮਰ ਜਿੱਦਾਂ ਹੁੰਦੇ ਨੇ।
ਜੀ।
ਕੀ ਕਰੀਏ, ਕੋਈ ਚੀਜ਼ ਪਿਓਰ ਮਿਲਦੀ ਨਹੀਂ ਇੱਥੇ, ਜ਼ਹਿਰ ਵੀ ਪਿਓਰ ਨਹੀਂ ਮਿਲਦਾ।
ਤੇ ਮਸਾਲੇ ਫਿਰ ਹੁਣ ਵੱਡੀਆਂ ਵੱਡੀਆਂ ਕੰਪਨੀਆਂ ਵਾਲੇ ਵੀ ਕਹਿੰਦੇ ਵੀ ਉਹ ਵੀ ਪਾਸ ਨਹੀਂ
ਨਾ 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 ਜ਼ਮੀਰ ਪਿਓਰ ਮਿਲਦੀ ਹੈ ਛੇਤੀ ਕਿਤੇ, ਨਾ ਜ਼ਹਿਰ ਪਿਓਰ ਮਿਲਦਾ, ਬੰਦਾ ਜਾਏ ਕਿੱਧਰ?
ਜੀ।
ਹਾਂਜੀ ਹਾਂਜੀ, ਕਰੋ ਗੱਲ।
ਕੀ ਕੀ ਆਖਦੇ ਨੇ ਮਸਾਲੇ ਹੁਣ ਫਿਰ?
ਮਸਾਲੇ ਆਖਦੇ ਕਿ ਭਾਈ ਪਾਸਾ ਹੀ ਵੱਟ, ਪਾਸਾ ਹੀ ਵੱਟ।
ਵੈਸੇ ਕੁਝ ਲੋਕ ਸਿਆਣੇ ਹੋ ਗਏ ਸੀ, ਪਰ ਇਹ ਜਮਾਂ ਹੀ ਹੁਣ ਆਪਾਂ ਤੇ ਜਾ ਕੇ ਮੰਗਦਾ ਹੀ ਉਹ ਸੀ ਜਿਹੜੇ ਦੋ ਤਿੰਨ ਨਾਮ ਵਿੱਚ ਆਏ ਫਿਰਦੇ ਆ, ਆਪਾਂ ਨੂੰ ਭਰੋਸਾ ਹੀ ਉਹਨਾਂ ਤੇ ਸੀ।
ਜੀ, MDH Everest.
ਹਾਂ ਬਸ
ਦੇਖੋ, ਇਹ ਨਾ ਕਹਾਣੀ ਵਿਗੜੀ ਸੀਗੀ ਅਪ੍ਰੈਲ ਦੇ ਵਿੱਚ, ਸਭ ਤੋਂ ਪਹਿਲਾਂ ਰੌਲਾ ਪਿਆ ਸੀਗਾ ਹਾਂਗਕਾਂਗ ਦੇ ਵਿੱਚ ਨਾ ਇਹ ਬੈਨ ਹੋਈ ਸੀ। ਮੈਂ ਉਹ ਨਾ ਥੋੜੀ ਕੱਢ ਕੇ ਲਿਆਇਆ ਜਾਣਕਾਰੀ, ਜ਼ਰੂਰੀ ਹੈ ਕਿਉਂਕਿ ਸਾਰੀ ਜਾਣਕਾਰੀ ਜਿਹੜੀ ਜਿਹੜੀ ਤੁਹਾਡੀ ਸਿਹਤ ਨਾਲ ਜੁੜੀ ਹੈ, ਰਸੋਈ ਨਾਲ ਜੁੜੀ ਹੈ ਨਾ, ਉਹ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ।
ਜੀ। ਬਿਲਕੁਲ ਜੀ, ਸਿਹਤ ਨਾਲ ਜੁੜੀਆਂ ਤਾਂ ਬੜੀਆਂ ਜ਼ਰੂਰੀ
ਤਾਂ ਇਹਨਾਂ ਨੇ ਕੀ ਕੀਤਾ ਸੀਗਾ, ਹਾਂਗਕਾਂਗ ਦਾ ਜਿਹੜਾ ਸੀਗਾ ਨਾ Food and Environmental Hygiene Department, ਉਹਦੀ ਇੱਕ study C, Centre for Food Safety, ਉਹਨੇ 5 ਅਪ੍ਰੈਲ ਨੂੰ ਇਹ ਸਾਰਾ ਕੁਝ ਜਾਰੀ ਕੀਤਾ ਸੀਗਾ ਕਿ MDH ਕੇ ਮਸਾਲੇ ਆਪਣੇ ਤੇ ਮੂੰਹ ਤੇ ਹੀ ਚੜੇ ਨੇ ਨਾ।
ਜੀ। ਮੈਂ ਉਹੀ ਕਹਿਣਾ ਵੀ ਆਪਾਂ ਤਾਂ ਮੰਗਦੇ ਜਾ ਕੇ ਉਹ ਦੋ ਤਿੰਨ ਜੀ।
ਮਾਸ਼ਾ ਸਾਹਿਬ ਹੈ ਵੀ ਪੰਜਾਬੀ ਸੀਗੇ ਨਾ, ਉਹ ਟਾਂਗੇ ਵਾਲੇ ਜਿਹੜੇ ਸੀਗੇ, ਸ਼ਾਇਦ ਉਹਨਾਂ ਦਾ ਹੀ ਹੈ ਨਾ।
ਹੂੰ ਹੂੰ
ਤੇ ਇਹ ਜਿਹੜੇ ਸੀਗੇ, ਇਹ ਮਤਲਬ ਕਿ ਇਹਨਾਂ ਨੇ ਲਏ ਸੈਂਪਲ, ਉਹਦੇ ਵਿੱਚ ਕਿਹਾ ਕਿ ਕੈਂਸਰ ਬਣਾਉਣ ਵਾਲੇ ਜਿਹੜੇ Pesticide ਆ, ਉਹ ਇਹਦੇ 'ਚ ਇਸਤੇਮਾਲ ਕੀਤੇ ਜਾਂਦੇ ਆ।
ਹੂੰ
ਠੀਕ ਹੈ ਸਰ। ਉਸ ਤੋਂ ਬਾਅਦ ਇਹ ਸਾਰਿਆਂ ਦੇ ਸੁਣਨ ਲਾਇਕ ਗੱਲ ਆ, ਸਾਰਿਆਂ ਦੇ ਸੁਣਨ ਲਾਇਕ, ਤੁਸੀਂ ਸਾਰੇ ਇਹਨੂੰ ਧਿਆਨ ਨਾਲ ਸੁਣਿਓ, ਹੋ ਸਕੇ ਤੇ ਸ਼ੇਅਰ ਕਰ ਦੇਣਾ ਕਿ ਦੇਖੋ, ਇਤਿਹਾਸ ਜਾਂ ਫੂਡ ਦਾ ਇਤਿਹਾਸ ਆ, ਆਪਣੇ ਕਿੰਨੇ ਫੂਡ ਦੇ ਵਲੌਗਰ ਵਲੌਗ ਬਣਾਉਂਦੇ ਆ, ਉਹ ਜਾਂਦੇ ਆ ਰੇਹੜੀ ਤੇ, ਚੱਕਦੇ ਇੱਕ ਪੀਸ ਮਟਨ, ਹਾਂ, ਐਂ ਕਰਕੇ ਅੱਖਾਂ ਮੀਟ ਲੈਂਦੇ, ਹਾਂ, क्या लज़ीज़ है आपका ਖਾਣਾ ਭਾਈ।
ਜੀ ਬਿਲਕੁਲ ਬਿਲਕੁਲ ਜੀ।
ਉਹ ਫਿਰ ਚੱਲ ਪੈਂਦਾ ਕੰਮ ਤੇ ਆਪਾਂ ਵੀ ਕਹਿੰਦੇ ਕਾਸ਼ ਇਸ ਥਾਂ ਤੇ ਅਸੀਂ ਖੜੇ ਹੋਈਏ।
ਜੀ, ਅਸੀਂ ਹੁੰਦੇ, ਬਿਲਕੁਲ
ਮਤਲਬ ਕਿ ਕੋਈ ਆ ਜਾਂਦਾ, ਉਧਰੋਂ ਆ ਜਾਂਦਾ, ਕੋਈ ਇਧਰੋਂ ਆ ਜਾਂਦਾ ਮਸਾਲਾ, ਉਹ ਚਨਾ ਮਸਾਲਾ ਹੈ ਜੀ, ਛੋਲੇ ਮਸਾਲਾ ਹੈ, ਫਲਾਂ ਫਲਾਂ ਫਲਾਂ। ਇਤਿਹਾਸ ਤੇ ਮਸਾਲਿਆਂ ਦਾ ਇਤਿਹਾਸ India ਬਗੈਰ ਅਧੂਰਾ ਹੀ ਆ।
ਜੀ।
ਮਸਾਲਿਆਂ ਦਾ ਜ਼ਿਕਰ ਜਿਹੜਾ, ਖਾਸ ਤੌਰ ਤੇ ਫੂਡ ਜੇ ਤੁਸੀਂ ਦੇਖੋਗੇ ਤਾਂ ਭਾਰਤੀ ਮਸਾਲਿਆਂ ਬਗੈਰ ਅਧੂਰਾ।
ਬਿਲਕੁਲ ਜੀ ਜੀ।
ਜਦੋਂ ਇਹ ਚੱਕਰ ਚੱਲਿਆ ਤਾਂ ਜੋ FSSAI ਆ, ਵੈਸੇ ਇਹ FSSAI ਹੈ ਨਾ ਜਿਹੜੀ, ਇਹਨਾਂ ਦਾ ਕੰਮ ਵੀ ਠੀਕ ਆ। ਇਹ ਤੁਸੀਂ ਜਾਓਗੇ, ਲਾਇਸੈਂਸ ਤੁਹਾਨੂੰ ਵੀ ਦੇ ਦੇਣਾ ਇਹਨਾਂ ਨੇ, ਫੀਸ ਲੈ ਕੇ ਮੁੜ ਕੇ ਤੁਸੀਂ ਕੀ ਕਰੀ ਜਾਂਦੇ ਹੋ, ਇਹਨਾਂ ਦਾ ਕੋਈ ਜੁਮਾ ਨਹੀਂ, ਚੱਲਣ ਦਿਓ।
ਹੂੰ ਆ ਬਿਲਕੁਲ। ਲਾਇਸੈਂਸ ਵੀ ਕਿਹੜਾ ਇੱਕ ਪ੍ਰਿੰਟ ਜਿਹਾ ਕੱਢਿਆ ਹੁੰਦਾ, ਲਾਓ ਦੁਕਾਨ ਤੇ ਜੀ।
ਜੇ ਕਿਸੇ ਨੇ ਫੜ ਫੁੜ ਲਿਆ ਤੇ ਬਸ ਠੀਕ ਠਾਕ ਆ।
ਅੱਛਾ, ਇਹਨਾਂ ਨੇ ਫਿਰ ਆਖਿਆ ਕਿ ਜੀ ਅਸੀਂ ਨਾ ਇਹਨਾਂ ਦੇ ਹੁਣ ਜਿਹੜੇ Export ਹੋ ਰਹੇ ਨੇ ਮਸਾਲੇ, ਇਹਨਾਂ ਦੀ ਸੈਂਪਲਿੰਗ ਕਰਾਂਗੇ।
ਜੀ।
ਠੀਕ ਹੈ ਸਰ। ਉਸ ਤੋਂ ਬਾਅਦ ਕੀ ਹੈ ਕਿ ਇੱਕ ਨਾ ਨਿਊਜ਼ ਏਜੰਸੀ ਹੈ reuters, ਵੈਸੇ ਆਪਾਂ ਰਾਇਟਰਸ ਵੀ ਕਹਿ ਦਿੰਦੇ ਹਾਂ, ਉਹਨਾਂ ਨੇ ਫਿਰ ਇੱਕ RTI ਪਾਈ ਆ।
ਜੀ।
ਹੁਣ ਕਿਉਂਕਿ ਜਿਹੜਾ ਮੇਨ ਸਟ੍ਰੀਮ ਮੀਡੀਆ ਆਪਣਾ, ਉਹ ਤੇ ਤੁਹਾਨੂੰ ਪਤਾ ਹੀ ਆ ਹਿੰਦੂ ਮੁਸਲਮ ਚ ਲੱਗਾ ਰਹਿੰਦਾ ਵਿਚਾਰਾ, ਸਾਰੇ ਦਿਨ ਇਹ ਮਸਾਲੇ ਮਸਾ ਇਕੱਠੇ ਕਰਦਾ, ਉਹਨੂੰ ਮਸਾਲਿਆਂ ਦੀ ਕੀ ਜ਼ਰੂਰਤ ਹੈ ਦੇਖਣ ਦੀ।
ਹੂੰ। ਜੀ। ਉਹਨੂੰ ਫੁਰਸਤ ਹੀ ਨਹੀਂ ਮਿਲਦੀ। ਸਹੀ ਗੱਲ, ਸਹੀ ਗੱਲ।
ਤਾਂ ਮਤਲਬ ਕਿ ਰਾਇਟਰਸ ਨੇ RTI ਪਾਈ, ਉਹਨਾਂ ਨੇ ਕਿਹਾ ਕਿ ਸਾਨੂੰ ਇਹ ਜਾਣਕਾਰੀ ਦਿਓ ਕਿ ਤੁਸੀਂ ਕਿੰਨੇ ਸੈਂਪਲ ਚੱਕੇ ਸੀਗੇ ਤੇ ਕਿੰਨੇ ਸੈਂਪਲ ਜਿਹੜੇ ਆ ਉਹਦੇ ਵਿੱਚੋਂ ਪਾਸ ਹੋਏ ਨੇ।
ਜੀ।
ਇਹਨਾਂ ਨੇ ਜਿਹੜਾ ਡਾਟਾ ਨਸ਼ਰ ਕੀਤਾ ਹੈ, ਇਹਦੇ ਤੋਂ ਬਾਅਦ ਹੀ ਜਿੰਨੀਆਂ ਵੀ ਤੁਸੀਂ ਖਬਰਾਂ ਪੜ੍ਹੋਗੇ ਨਾ ਕੱਲ, ਉਹ ਸਾਰੀਆਂ ਰਾਇਟਰਸ ਤੋਂ ਨਿਕਲੀਆਂ ਨੇ ਹਜ਼ੂਰ, ਰਾਇਟਰਸ ਤੋਂ, ਕਿਉਂਕਿ ਰਾਇਟਰਸ ਨੇ ਕੱਲ ਡਾਟਾ ਜਿਹੜਾ ਉਹ ਭਾਰਤੀ ਸਰਕਾਰ ਦਾ ਡਾਟਾ ਨਸ਼ਰ, ਹਾਂਜੀ, ਨਸ਼ਰ ਕਰ ਦਿੱਤਾ ਬਿਲਕੁਲ, ਕਿਉਂਕਿ ਇਹ ਬਿਲਕੁਲ ਪੱਤਰਕਾਰਤਾ ਦਾ ਅਸੂਲ ਹੋਣਾ ਚਾਹੀਦਾ ਕਿ ਜਿਸ ਦੀ ਕਹਿ ਲਓ ਕਿ ਖੋਜ ਹੈ, ਜਿਸ ਦੀ ਮੂਲ ਚੀਜ਼ ਹੈ, ਮੌਲਿਕਤਾ ਹੈ ਜਿਸ ਦੀ, ਉਹਨੂੰ ਕ੍ਰੈਡਿਟ ਜਾਂ ਕਰਟਸੀ ਜ਼ਰੂਰ ਜਾਣੀ ਚਾਹੀਦੀ ਹੈ।
ਜੀ। ਹੂੰ। ਜੀ ਜੀ। ਮੁੱਢਲੀ ਇਨਫੋਰਮੇਸ਼ਨ ਉਹਨਾਂ ਨੇ ਇਕੱਠੀ ਕੀਤੀ। ਜੀ। ਜੀ। ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਅੱਛਾ, ਇਹਨਾਂ ਨੇ ਜਿਹੜਾ ਡਾਟਾ ਕਢਾਇਆ, ਉਹ ਕਹਿੰਦੇ ਕਿ ਅਸੀਂ 4054 ਸੈਂਪਲ ਜਿਹੜੇ ਸੀਗੇ ਉਹ ਚੱਕੇ ਸੀਗੇ, ਠੀਕ ਹੈ ਜੀ, ਮਈ ਤੇ ਜੁਲਾਈ ਦੇ ਦਰਮਿਆਨ,
ਜੀ। 4054।
ਹਾਂਜੀ ਤੁਸੀਂ ਕਹਿ ਸਕਦੇ ਆ 4050, ਤੇ ਉਹਦੇ ਚੋਂ 474 ਜਿਹੜੇ ਆ ਉਹ ਵਾਕਿਆ ਫੇਲ ਪਾਏ ਗਏ ਆ, ਯਾਨੀ ਉਹਨਾਂ ਦੇ ਵਿੱਚ ਮਿਲਾਵਟ ਹੈ।
ਜੀ ਜੀ। ਜੀ।
ਜੋ ਪਰਸੈਂਟੇਜ ਬਣਦਾ ਟੋਟਲ ਉਹ 12% ਬਣਦਾ ਕਿ 12% ਸੈਂਪਲ ਜਿਹੜੇ ਉਹ ਫੇਲ ਕਰ ਗਏ।
ਹੂੰ।
ਹੁਣ ਇਹਦੇ ਵਿੱਚ ਚੀਜ਼ ਕੀ ਹੈ, ਮੈਂ ਉਹਦੇ ਤੇ ਥੋੜਾ ਜਿਹਾ ਕੰਮ ਕੀਤਾ।
ਜੀ।
ਕਹਿੰਦੇ ਜੀ ਇਹਦੇ ਵਿੱਚ ਨਾ ਐਥਲੀਨ ਆਕਸਾਈਡ ਹੈ।
ਜੀ।
ਇਹ ਫਿਰ ਨੈਸ਼ਨਲ ਕੈਂਸਰ ਇੰਸਟੀਚਿਊਟ ਜਿਹੜਾ ਹੈ ਨਾ, ਉਹ ਉਹਦੇ ਤੇ ਜਾ ਕੇ ਜੇ ਤੁਸੀਂ ਦੇਖੋਗੇ ਤਾਂ ਉਹਨਾਂ ਨੇ ਇਹਨੂੰ ਇਸ ਤਰ੍ਹਾਂ ਇੱਕ ਵਿਆਖਿਆ ਦਿੱਤੀ ਹੈ ਕਿ ਇਹ ਜਿਹੜਾ ਐਥਲੀਨ ਆਕਸਾਈਡ ਆ, ਇਹ ਕਮਰੇ ਦੇ ਤਾਪਮਾਨ ਦੇ ਉੱਤੇ ਇੱਕ ਕਹਿ ਲਓ ਕਿ ਮਿੱਠੀ ਸੁਗੰਧ ਵਾਲੀ ਫਲੇਮੇਬਲ ਕਲਰਲੈਸ ਗੈਸ ਹੈ, ਮਤਲਬ ਸਾਫ਼ ਹੈ।
ਹੂੰ।
ਇਹਨੂੰ ਹੁਣ ਸਮਝੀਏ ਕਿਵੇਂ ਮਿਲਾਵਟ ਕਰ ਰਿਹਾ ਕਿ ਇਹ ਜਿਹੜੀ ਗੈਸ ਹੈ, ਵੱਡਾ ਸਾਰਾ ਕੋਈ ਗੋਦਾਮ ਹੈ, ਉਹਦੇ ਵਿੱਚ ਮਸਾਲਿਆਂ ਦਾ ਢਿੱਗ ਲੱਗਾ, ਢੇਰ ਲੱਗਾ, ਉਹਦੇ ਤੇ ਇਹਦਾ ਛਿੜਕਾਅ ਕੀਤਾ ਜਾਂਦਾ ਹੈ।
ਜੀ। ਜੀ।
ਇਹਨੂੰ ਜਿੰਨਾ ਕੁ ਮੈਂ ਮਤਲਬ ਕਿ ਸਮਝ ਪਾਇਆ ਕਿ ਵੈਸੇ ਕਹਿੰਦੇ ਆ ਕਿ ਇਹਨੂੰ ਕੀਟਨਾਸ਼ਕ ਦੇ ਤੌਰ ਤੇ ਵੀ ਵਰਤਿਆ ਜਾਂਦਾ ਹੈ ਤੇ ਸਟਰਲਾਈਜ਼ਿੰਗ ਦੇ ਤੌਰ ਤੇ ਵੀ ਵਰਤਿਆ ਜਾਂਦਾ ਹੈ।
ਹੂੰ ਹੂੰ। ਜੀ।
ਕੁਝ ਹੋਰ ਪ੍ਰੋਡਕਟ ਨੇ ਜਿਨ੍ਹਾਂ ਦੇ ਵਿੱਚ ਤੰਬਾਕੂ 'ਚ ਵੀ ਇਹ ਪੈਂਦਾ, ਜਿੱਦਾਂ ਕਾਸਮੈਟਿਕਸ ਨੇ ਇਹਨਾਂ ਦੇ ਵਿੱਚ ਵੀ ਪੈਂਦਾ, ਤੇ ਇਹ ਮਤਲਬ ਕਿ ਰਚ ਜਾਂਦਾ ਹੈ।
ਜੀ।
ਇੱਕ ਕੈਮੀਕਲ ਜਿਹੜਾ ਹੈ ਨਾ ਇਸ ਤਰ੍ਹਾਂ ਦਾ ਹੈ ਕਿ ਜਿਹੜਾ ਅੰਦਰ ਰਚ ਜਾਂਦਾ ਹੈ ਮਸਾਲੇ ਦੇ।
ਹੂੰ।
ਤਾਂ ਇਹਦਾ ਨੁਕਸਾਨ ਜਿਹੜਾ ਹੈ, ਇਹਨਾਂ ਨੇ ਕਾਫੀ ਕੁਝ ਦੱਸਿਆ ਹੋਇਆ। ਮੈਂ ਫਿਰ ਇੱਕ ਹੋਰ ਦੇਖ ਰਿਹਾ ਸੀਗਾ, ਇਹ ਇਹਨਾਂ ਨੇ ਗਰੁੱਪ 1 ਚ ਰੱਖਿਆ ਹੈ। ਇਹ ਰਿਪੋਰਟ ਦੇ ਮੁਤਾਬਕ ਦਾ International Agency for Research on Cancer, ਇਹਨਾਂ ਨੇ ਕਿਹਾ ਕਿ ਜਿਹੜੇ ਐਥਲੀਨ ਆਕਸਾਈਡ ਨੂੰ ਇੱਕ ਦਰਜਾਬੰਦੀ 'ਚ ਰੱਖਿਆ ਤਾਂ ਉਹ ਗਰੁੱਪ 1 'ਚ ਰੱਖਿਆ ਜੋ ਕਾਰਸੀਨੋਲਸ ਹੁੰਦੇ ਨੇ।
ਹੂੰ। ਜੀ। ਜੀ।
ਤਾਂ ਇਸ ਗਰੁੱਪ ਦੇ ਵਿੱਚ ਜਿਹੜੇ ਤੱਤ ਰੱਖੇ ਜਾਂਦੇ ਆ, ਉਹ ਉਹ ਹੁੰਦੇ ਆ ਜਿਨ੍ਹਾਂ ਦੇ ਤੱਤਾਂ ਦੇ ਨਾਲ ਕੈਂਸਰ ਹੋਣ ਦੀ ਪੁਸ਼ਟੀ ਹੋ ਚੁੱਕੀ ਹੁੰਦੀ ਹੈ।
ਹੂੰ। ਜਿਹਨਾਂ ਦਾ ਆਲਰੇਡੀ ਜਿਹੜੇ ਜ਼ਿੰਮੇਵਾਰ ਜੀ।
ਮਸਲਨ ਕਿ ਉਹ ਜ਼ਿੰਮੇਵਾਰ ਹੁੰਦੇ ਨੇ, ਬਿਲਕੁਲ। ਤਾਂ ਇਹਦਾ ਮਤਲਬ ਇਹ ਆ ਕਿ ਦੇਖੋ, ਬੜੀ ਇੱਕ ਸਾਫ਼ ਜੀ, ਸਪਸ਼ਟ ਜੀ, ਸਾਦੀ ਜੀ ਗੱਲ ਹੈ ਸਰ
ਹੂੰ।
ਕਿ ਸੈਂਪਲਿੰਗ Export ਹੋਣ ਵਾਲੇ ਮਸਾਲੇ ਦੀ ਕੀਤੀ ਹੈ। ਨੋਟ ਕੀਤਾ ਤੁਸੀਂ?
ਜੀ।
ਤੁਹਾਨੂੰ ਇਹ ਕੀ ਖਵਾ ਰਹੇ ਆ? ਤੁਸੀਂ ਰੇਹੜੀਆਂ ਤੇ ਜਾ ਕੇ, ਰਸੋਈਆਂ 'ਚ ਜਾ ਕੇ ਕਹਿੰਦੇ, ਆਹ ਹਾ, ਨਜ਼ਾਰਾ ਆ ਗਿਆ, ਨਜ਼ਾਰਾ ਆ ਗਿਆ, ਅੱਜ ਤਾਂ ਭਾਗ ਭਰੀ ਨੇ ਕਿਆ ਖਾਣਾ ਖਵਾਇਆ ਬਈ, ਬੱਲੇ ਬੱਲੇ ਬੱਲੇ, ਸਾਡੀ ਮਾਤਾ ਨੇ ਕੈਸਾ ਖਾਣਾ ਬਣਾਇਆ।
ਹੂੰ ਜੀ।
ਉਹ ਅੱਗੋਂ ਮਾਈਆਂ ਸਾਡੀਆਂ ਤਿੜਕੇ ਕਹਿੰਦੀਆਂ ਕਿ ਮਸਾਲੇ ਦਾ ਵੀ ਕਮਾਲ ਹੈ ਨਾ, MDH ਤੂੰ ਉਦਣ ਜਿੱਦਣ ਮੈਂ ਲਿਆ ਸੀਗਾ ਤੇ ਕਰਮਾ ਲਿਆ, ਤੂੰ ਤੇ ਰੋਂਦਾ ਪਿੱਟਦਾ ਸੀ, ਇੰਨੇ ਮਹਿੰਗੇ ਮਸਾਲੇ, ਬਿੱਲ ਬਣ ਗਿਆ, ਹੁਣ ਨਜ਼ਾਰਾ ਆਇਆ ਨਾ ਕੁੱਕੜ ਖਾਣ ਦਾ, ਬੱਕਰਾ ਖਾਣ ਦਾ ਜਾਂ ਛੋਲੇ ਖਾਣ ਦਾ।
ਹੂੰ। ਇਹ ਮਹਿੰਗਾ ਹੈ, ਸਹੀ ਗੱਲ ਹੈ। ਹੂੰ।
ਪਰ ਤੁਸੀਂ ਇਹ ਵੇਖੋ ਕਿ India ਦੇ ਬੰਦੇ ਕੀ ਖਾ ਰਹੇ ਆ, ਮਰ ਰਹੇ ਆ।
ਜੀ।
ਕਿਉਂਕਿ ਅੱਗੇ ਜਾ ਕੇ ਨਾ ਇੱਕ ਚੀਜ਼ ਮੈਂ ਹੋਰ ਵੀ ਦੇਖੀ ਆ, ਥੋੜੀ ਉਹ ਕੰਟਰਾਡਿਕਟ ਵੀ ਹੋ ਜਾਂਦੀ ਹੈ ਕਿ ਕੈਂਸਰ ਤਾਂ ਹੈ ਹੀ ਹੈ, ਇਹਦੇ ਚ ਫੇਫੜੇ, ਜਿਵੇਂ ਸਾਹ ਲੈਣ ਵਾਲੀਆਂ ਬਿਮਾਰੀਆਂ, ਉਹਦਾ ਵੀ ਅਸਰ ਹੁੰਦਾ ਹੈ।
ਜੀ। ਹੂੰ ਹੂੰ। ਜੀ।
ਇਸ ਤੋਂ ਇਲਾਵਾ ਪ੍ਰਜਨਨ ਸ਼ਕਤੀ, ਸਮਝਦੇ ਹੋ ਨਾ ਤੁਸੀਂ?
ਹੂੰ। ਜੀ ਜੀ, ਬਿਲਕੁਲ ਬਿਲਕੁਲ।
ਤਾਂ ਪ੍ਰਜਨਨ ਸ਼ਕਤੀ ਵੀ ਪ੍ਰਭਾਵਿਤ ਹੁੰਦੀ ਹੈ।
ਹੂੰ।
ਯਾਨੀ India ਦੇ ਲੋਕ ਜਿਹੜੇ ਤੁਹਾਡੇ ਸਭ ਤੋਂ ਵੱਡੇ ਟੈਕਸ ਪੇਅਰਸ ਨੇ, ਕਿਉਂਕਿ India ਨੇ ਆਪਦਾ Export ਬਚਾਉਣਾ ਸੀਗਾ, ਸਭ ਤੋਂ ਜ਼ਿਆਦਾ ਮਸਾਲਿਆਂ ਦਾ Export ਜੇ ਕਿਸੇ ਕੰਟਰੀ ਦਾ, ਉਹ India ਹੈ।
ਜੀ। India ਦਾ।
ਉਹਨੂੰ ਬਚਾਉਣ ਵਾਸਤੇ ਤਾਂ ਸੈਂਪਲਿੰਗ ਵੀ ਹੋ ਗਈ, ਉਹਨੂੰ ਬਚਾਉਣ ਵਾਸਤੇ ਤਾਂ ਹੁਣ ਡਾਟਾ ਵੀ ਤੁਸੀਂ ਦੇ ਦਿੱਤਾ।
ਹੂੰ। ਦੇ ਦਿੱਤਾ।
ਤੁਸੀਂ ਇਹ ਦੇਖੋ ਕਿ India ਦਾ ਖੁਦ ਦਾ ਬਾਜ਼ਾਰ ਕਿੱਡਾ ਵੱਡਾ ਹੈ। ਉਹ ਕਹਿੰਦੇ ਤੁਸੀਂ ਮਰੋ, ਕੋਈ ਚੱਕਰ ਨਹੀਂ ਹੈ, ਤੁਸੀਂ ਮਰੋ, ਇਹ ਖਾਓ MDH, Everest ਖਾਓ, ਹੈਂ, ਅਖਬਾਰਾਂ 'ਚ ਇਸ਼ਤਿਹਾਰ ਪੜੋ, ਆਪਣੇ ਆਪ ਨੂੰ ਕਹੋ ਕਿ ਹਾਂ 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 ਭਾਈ, ਸਾਡੀ ਰਸੋਈ ਦੇ ਵਿੱਚ ਤੇ ਆਹ ਮਸਾਲੇ ਇਸਤੇਮਾਲ ਕਰਨੇ ਆ ਅਸੀਂ।
ਬਿਲਕੁਲ ਬਿਲਕੁਲ। ਹੂੰ। ਬਿਲਕੁਲ। ਹੁਣ ਤਾਂ ਹਲਵਾਈ ਹਲੂਈ ਵੀ ਉਵੇਂ ਹੀ ਕਹਿੰਦੇ ਜੀ ਜਾ ਕੇ MDH, Everest, ਬਸ ਉਹ ਕੋਈ ਨਾਂ ਹੀ ਨਹੀਂ ਲੈਂਦੇ ਹੋਰ।
ਤੇ
ਤੇ ਉਵੇਂ ਹੀ ਆਪਾਂ ਹੋ ਗਏ ਆ ਪੂਰੇ।
ਬਸ ਉਹੀ ਹੈ ਨਾ, ਉਹੀ ਹੈ ਨਾ ਕਿ ਜਿਨ੍ਹਾਂ ਦਾ ਇਹ ਚੱਲ ਜਾਂਦਾ ਬ੍ਰਾਂਡ, ਫਿਰ ਤੁਹਾਨੂੰ ਪਤਾ ਹੀ ਹੈ।
ਹੂੰ। ਜੀ।
ਤਾਂ ਤੁਸੀਂ ਦੇਖ ਲਓ, ਸਾਡਾ ਵੈਸੇ ਮਕਸਦ ਇਹ ਹੁੰਦਾ ਕਿ ਠੀਕ ਹੈ, ਸਾਨੂੰ ਮਸਾਲੇਦਾਰ ਕੰਟੈਂਟ 'ਚ ਵਿਊਜ਼ ਜ਼ਿਆਦਾ ਆਉਂਦੇ ਆ, ਅੱਜ ਘਟ ਗਏ ਸਾਡੇ, ਕਾਰਨ ਇਹੀ ਹੈ ਕਿ ਲੋਕਾਂ ਨੂੰ ਇਹ ਕੰਟੈਂਟ ਪਸੰਦ ਨਹੀਂ ਆਉਂਦੇ।
ਜੀ।
ਪਰ ਸਾਡੀ ਜ਼ਿੱਦ ਹੈ ਸਰ, ਸਾਡੀ ਅੜੀ ਹੈ ਕਿ ਅਸੀਂ ਜੋ ਅਵੇਅਰਨੈਸ ਕਾਲ ਹੈ ਨਾ, ਉਹਦੇ ਤੋਂ ਮੁਨਕਰ ਨਹੀਂ ਹੋਵਾਂਗੇ।
ਪਸੰਦ ਨਹੀਂ ਆਉਂਦੇ। ਜੀ। ਬਿਲਕੁਲ ਨਹੀਂ ਜੀ, ਬਿਲਕੁਲ ਜੀ।
ਆਈ ਵਰਲਡ ਉਹਦੇ ਤੋਂ ਨਹੀਂ ਭੱਜੇਗਾ। ਇਹ ਕੱਲ੍ਹ ਹੀ ਜਿਵੇਂ ਚਰਚਾ ਆਈ, ਅਸੀਂ ਲਿਸਟਡ ਕੀਤਾ ਕਿ ਅਸੀਂ ਆਪਣੀ ਪੰਜਾਬੀ ਆਡੀਅੰਸ ਨੂੰ ਘੱਟੋ ਘੱਟ ਦੱਸਾਂਗੇ ਕਿ ਤੁਹਾਡੇ ਨਾਲ ਧੋਖਾ ਕਿੱਥੇ ਹੋ ਰਿਹਾ ਹੈ।
ਹੂੰ ਜੀ ਜੀ ਜੀ
ਇਹ ਮਸਾਲਿਆਂ ਨਹੀਂ ਤਾਂ ਆਮ ਪੱਤਰਕਾਰ ਨਾਂ ਲੈਣ ਤੋਂ ਗੁਰੇਜ਼ ਕਰਦੇ ਆ ਔਰ ਰਿਕਾਰਡ ਤੇ ਨਾਂ ਆਇਆ ਪਿਆ ਹੋਏਗਾ, ਉਹ ਕਹਿਣਗੇ ਨਹੀਂ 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 ਜੀ, ਇੱਕ ਕੰਪਨੀ, ਇੱਕ ਕਾਹਦੀ ਕੰਪਨੀ ਯਾਰ, ਠੇਕਾ ਕੰਪਨੀ ਦਾ, ਤੁਸੀਂ ਸਿੱਧਾ ਨਾਂ ਲਾਓ ਠੋਕ ਕੇ ਕਿ ਆ ਇਹਨਾਂ ਦੀ ਸੈਂਪਲਿੰਗ ਵਿੱਚ ਐਡੇ ਵੱਡੇ ਜਿਹੜੇ ਬ੍ਰਾਂਡ ਆ, ਐਡੇ ਵੱਡੇ ਪ੍ਰੋਡਕਟ ਹੈ ਜਿਹੜੇ ਇੰਨੀ ਵੱਡੀ ਬਾਜ਼ਾਰ ਚੋਂ ਕਮਾਈ ਕਰ ਰਹੇ ਆ, ਉਹ ਲਾਹਨਤੀ ਆ ਕੰਮ ਕਰ ਰਹੇ ਨੇ।
ਬਿਲਕੁਲ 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 ਜੀ। ਹੂੰ ਬਿਲਕੁਲ ਬਿਲਕੁਲ ਜੀ।
ਦੱਸਣਾ ਪਏਗਾ ਸਾਨੂੰ।
ਬਹੁਤ ਸਾਰੇ ਦੋਸਤ ਆਪਣੇ ਨਾਲ ਜੁੜ ਗਏ ਨੇ ਹੋਰ ਵੀ। ਸੰਜੇ ਸ਼ਰਮਾ ਜੀ ਕਹਿ ਰਹੇ ਨੇ ਕਿ ਕੁਝ ਵੀ ਸ਼ੁੱਧ ਨਹੀਂ ਹੈ, ਹਵਾ, ਪਾਣੀ, ਖੁਰਾਕ, ਦੁੱਧ, ਪਰ ਕੋਈ ਟੈਸਟ ਨਹੀਂ ਕਰਦਾ।
ਇਹ ਸ਼ੁੱਧ ਇੱਕੋ ਚੀਜ਼ ਹੈ India 'ਚ, ਛਿੱਤਰ ਖਾ ਲਓ ਜਿੰਨੇ ਮਰਜ਼ੀ, ਉਹ ਪੁਲਿਸ ਤੋਂ ਖਾ ਲਓ, ਤਗੜੇ ਬਦਮਾਸ਼ ਤੋਂ ਖਾ ਲਓ, ਕਿਸੇ ਲੀਡਰ ਤੋਂ ਖਾ ਲਓ, ਉਹ ਛਿੱਤਰ ਸ਼ੁੱਧ ਮਾਰਦੇ ਨੇ ਸਾਡੇ।
ਜੀ। ਹੂੰ ਹੂੰ ਬਸ ਇਹ ਵੀ ਇੱਕ ਤਰ੍ਹਾਂ ਦੇ ਛਿੱਤਰ ਹੀ ਹੈ ਜੀ, ਜਿਹੜਾ ਆਪਾਂ ਨੂੰ ਪਤਾ ਹੀ ਨਹੀਂ।
ਬਸ ਇਹ ਛਿੱਤਰ ਹੀ ਪੈਸੇ ਦੇ ਕੇ ਤੁਹਾਨੂੰ ਮੌਤ ਵੇਚ ਰਹੇ, ਇਸ ਤੋਂ ਵੱਡੇ ਇਹ ਵੀ ਵਾਕਿਆ ਤੁਹਾਡੀ ਗੱਲ ਸਹੀ ਆ, ਵਧੀਆ ਗੱਲ ਹੈ ਤੁਹਾਡੀ ਕਿ ਵਾਕਿਆ ਇਹ ਸਾਨੂੰ ਨਾ ਛਿੱਤਰ ਮਾਰਨ ਵਾਲੀ ਗੱਲ ਹੈ ਕਿ ਤੁਸੀਂ ਇਸ ਮੁਲਕ 'ਚ ਜੰਮ ਪਏ ਨਿਕੰਮੇ ਹੋ।
ਹਾਂ ਬਿਲਕੁਲ। ਹੂੰ ਜੀ। ਹੂੰ ਹੂੰ ਬਿਲਕੁਲ ਬਿਲਕੁਲ।
ਤੇ ਸਿੱਧਾ ਹੀ ਮੈਂ ਤਾਂ ਅੱਗੇ ਕਹਿੰਦਾ ਹੁੰਦਾ ਕਿ ਤੁਸੀਂ ਹਰੇਕ ਟੋਲ ਤੇ ਛਿੱਤਰਾਂ ਵਾਲਾ ਇੱਕ ਮਹਿਕਮਾ ਉੱਥੇ ਬਿਠਾ ਕੇ ਤੇ ਤਗੜੇ ਬਾਉਂਸਰ ਬਿਠਾ ਦਿਓ, ਪੰਜ ਪੰਜ ਸਾਡੇ ਸਿਰ 'ਚ ਉਦਾਂ ਹੀ ਜੁੱਤੀਆਂ ਘੱਤ ਦਿਆ ਕਰਨ ਬਿਨਾਂ ਗੱਲ ਤੋਂ ਹੀ।
ਹੂੰ ਮਿੰਟੂ ਜੀ, ਇਹ ਇਨਡਾਇਰੈਕਟਲੀ ਇਹ ਵੀ ਹੋ ਹੀ ਰਿਹਾ ਕਿਤੇ ਨਾ ਕਿਤੇ। ਤੁਸੀਂ ਦੇਖੋ ਜਿਵੇਂ ਲੋਕ ਨਾ ਮਾੜਾ ਮੋਟਾ ਸ਼ਾਰਟ ਸ਼ੂਟ ਕੱਟ ਕਰ ਜਾਂਦੇ ਸੀਗੇ।
ਜੀ ਜੀ,
ਮੈਂ ਕੱਲ੍ਹ ਹੀ ਕੋਈ ਦੋਸਤ ਦੱਸ ਰਿਹਾ ਸੀ, ਕਹਿੰਦਾ ਵੀ ਟੋਲ ਪਲਾਜ਼ਾ ਵਾਲਿਆਂ ਨੇ ਸੜਕਾਂ ਤੇ ਵੀ ਬੰਦੇ ਖੜਾਏ ਹੋਏ ਨੇ ਵੀ ਇੱਧਰ ਦੀ ਨਹੀਂ ਜਾਣਾ, ਸਿੱਧੇ ਜਾਓ, ਉੱਥੋਂ ਦੀ ਟੋਲ ਦੇ ਕੇ ਜਾਣਾ ਪੈਣਾ।
ਬਸ ਫਿਰ ਠੀਕ ਆ, ਠੀਕ ਹੈ, ਹੋ ਰਹੀਆਂ ਤੇ ਹਾਂਜੀ, ਬਸ ਉਹ ਕਹਿੰਦੇ ਆ ਕਿ ਜੋ ਸਾਡੇ ਅੰਦਰ ਹੁੰਦਾ ਨਾ ਉਹੀ ਬਾਹਰ ਵਾਪਰਦਾ, ਤੇ ਇਹਦਾ ਮਤਲਬ ਕਿ ਜੋ ਅਸੀਂ ਸੋਚ ਰਹੇ ਹਾਂ ਉਹ ਸਾਡੇ ਨਾਲ ਹੋ ਵੀ ਰਿਹਾ।
ਤੇ ਸਾਰੇ ਪਾਸੇ ਚੀਜ਼ਾਂ ਹੋ ਰਹੀਆਂ ਨੇ ਹੌਲੀ ਹੌਲੀ। ਹੂੰ ਬਿਲਕੁਲ ਹੋ ਰਿਹਾ ਜੀ।
ਜੀ ਦਰੁਸਤ ਹੈ।
ਮਲੂਕ ਜੀ ਕਹਿ ਰਹੇ ਨੇ ਕਿ ਹਰਿਆਣਾ ਵਿੱਚ ਸਰਵੇ ਵਾਲੇ ਦੱਸਦੇ ਨੇ ਕਿ ਜੇਜੇਪੀ 8 ਤੋਂ 10 ਸੀਟਾਂ ਲੈ ਕੇ ਜਾ ਸਕਦੀ ਹੈ।
ਜੇਜੇਪੀ ਉਹ ਨਹੀਂ ਸਰ, ਜੇਜੇਪੀ ਕਿੱਥੇ ਲੱਭਣੀ ਆ ਉੱਥੇ, ਦੁਸ਼ਯੰਤ ਚੌਟਾਲਾ।
ਹੂੰ
ਅਰੇ ਸਰ ਮੈਂ ਨਹੀਂ ਮੰਨਦਾ, ਮਾਫ ਕਰਨਾ, ਮੈਂ ਤੁਹਾਡੇ ਨਾਲ ਸਹਿਮਤ ਨਹੀਂ ਹਾਂ। ਜੇਜੇਪੀ ਤੇ ਆ ਉਹਦੀ ਮਾਂ ਲੜੀ ਇਲੈਕਸ਼ਨ ਆ ਥੋੜੇ ਦਿਨ ਪਹਿਲਾਂ, ਉਹਦਾ ਕੀ ਹਾਲ ਹੋਇਆ ਸਰ?
ਜੀ।
ਉਹ ਤਾਂ ਆਪਦੀ ਸੀਟ ਬਚਾ ਲਵੇ ਤੇ ਬਹੁਤ ਵੱਡੀ ਗੱਲ ਹੈ ਸਰ, ਮਾਫ ਕਰਨਾ।
ਹੂੰ ਹੂੰ ਬਾਕੀ ਚਲੋ ਮਾਹੌਲ।
ਠੀਕ ਹੈ, ਮੈਂ ਤੁਹਾਨੂੰ ਜਿਵੇਂ ਦੱਸਿਆ ਤੁਹਾਨੂੰ ਬਹੁਤ ਸਾਰੇ ਸਰਵੇ ਦਿਖਾਉਣਗੇ, ਬਹੁਤ ਸਾਰੇ ਚ ਆ ਫਲਾਣਾ ਆ ਗਿਆ, ਟਮਕਾਣਾ, ਹੋ ਸਕਦਾ ਅੱਗੇ ਪੀਕੇ ਆ ਗਿਆ ਸੀਗਾ ਕਿ ਨਹੀਂ, ਉਹ ਕੀ ਪ੍ਰਸ਼ਾਂਤ ਕਿਸ਼ੋਰ, ਉਹਨੇ ਆ ਕੇ ਤੇ ਆਪਦਾ ਠੇਲਾ ਲਾ ਲਿਆ, ਕੀ ਕਹਿੰਦਾ ਸੀ ਉਹ, ਐਸੇ ਹੋ ਜਾਏਗਾ, ਐਸੇ ਹੋ ਜਾਏਗਾ, ਹੁਣ ਕਿੱਥੇ ਆ?
ਹੂੰ ਜੀ। ਹੂੰ ਹੂੰ ਹੂੰ
ਇਹ ਸਰ ਇਹ ਮਾਲ ਵੇਚਣ ਆਉਂਦੇ ਨੇ।
ਆਪਾਂ ਅਸਲ 'ਚ ਸੋਸ਼ਲ ਮੀਡੀਆ ਦੇ ਪ੍ਰਭਾਵ 'ਚ ਆ ਜਾਂਦੇ ਹਾਂ ਜੀ, ਜੋ ਵੱਧ ਦਿਖਾਇਆ ਜਾ ਰਿਹਾ ਨਾ।
ਅੱਜ ਕੱਲ ਤੁਹਾਡੇ ਜਿਹੜੇ ਇਮੋਸ਼ਨਸ ਨੇ ਨਾ ਸਰ, ਉਹ ਵੀ ਆਪਾਂ ਕਹਿ ਲਈਏ ਤੁਹਾਡੇ ਨਹੀਂ ਹੈ, ਉਹ ਵੀ ਬਣਾ ਕੇ ਰੱਖ ਦਿੱਤੇ ਗਏ।
ਹੂੰ ਜੀ
ਉਹ ਸਟੂਡੀਓ 'ਚ ਬਣਦੇ ਨੇ, ਉਹ IT ਵਾਲਿਆਂ ਦੇ ਦਫ਼ਤਰ 'ਚ ਬਣਦੇ ਨੇ ਸਰ।
ਬਿਲਕੁਲ। ਹੂੰ
ਇਹ ਮਾਫ ਕਰਨਾ, ਇਹ ਸੱਚ ਹੈ, ਹਕੀਕਤ, ਤੁਸੀਂ ਹਕੀਕਤ ਫੜੀ ਹੈ ਕਿ ਸਾਡੇ ਇਮੋਸ਼ਨਸ ਵੀ ਸਾਡੇ ਨਹੀਂ ਰਹੇ।
ਨਹੀਂ, ਇਹ ਸੱਚ ਹੈ ਜੀ, ਬਿਲਕੁਲ। ਹੂੰ ਜੀ
ਸਾਡੇ ਇਮੋਸ਼ਨਸ ਵੀ ਜਿਹੜੇ ਆ, ਉਹ ਹੁਣ ਕੋਈ ਹੋਰ ਦੂਸਰਾ ਜਿਹੜਾ ਉਹ ਉਹਨਾਂ ਨੂੰ ਬਣਾਉਂਦਾ, ਉਹਨਾਂ ਦਾ ਨਿਰਮਾਣ ਕਰਦਾ ਹੈ।
ਜੀ ਜੀ ਜੀ। ਹੋਰ ਬਹੁਤ ਸਾਰੇ ਦੋਸਤਾਂ ਦੇ ਕਮੈਂਟ ਆ ਰਹੇ ਨੇ। ਕੁਲਦੀਪ ਸਿੰਘ ਜੀ ਕਹਿ ਰਹੇ ਨੇ ਕਿ ਇੰਦੌਰ ਦੇ ਵਿੱਚ ਮਾਲ ਪਿਓਰ ਮਿਲ ਜਾਂਦਾ, ਕਹਿੰਦੇ ਹੋਰ ਕੁਝ ਪਿਓਰ ਨਹੀਂ ਮਿਲਦਾ। ਮੈਂ ਤਾਂ ਕਹਿਣਾ ਮਾਲ ਮੂਲ ਦੇ ਵੀ ਟੈਸਟ ਹੋਏ ਤੇ ਉਹ ਵੀ ਪਿਓਰ ਨਹੀਂ ਨਿਕਲਣਾ, ਇੱਥੇ ਕੁਝ ਨਹੀਂ ਪਿਓਰ ਨਿਕਲਦਾ।
ਹਾਂਜੀ ਸਰ, ਤੁਸੀਂ ਕਿਹੜਾ ਲੈਬੋਰਟਰੀ ਚੋਂ ਟੈਸਟ ਕਰਾ ਕੇ ਪਹਿਲਾਂ ਫੇਰ ਤੁਸੀਂ ਉਹ ਗੋਲਾ ਜਿਹਾ ਸੁੱਟਦੇ ਜੇ ਅੰਦਰ।
ਜੀ ਬਿਲਕੁਲ ਬਿਲਕੁਲ। ਸ਼ਿੰਦਰਪਾਲ ਜੀ ਕਹਿ ਰਹੇ ਨੇ ਕਿ ਕੀੜੇ ਮਾਰ ਦਵਾਈਆਂ ਦੇ ਵਿੱਚ ਵੀ ਕੀੜੇ ਪੈ ਗਏ ਆ।
ਜੀ ਜੀ ਬਿਲਕੁਲ ਬਿਲਕੁਲ।
ਸੁਖਵੀਰ ਜੀ ਕਹਿ ਰਹੇ ਕਿ MDH ਵਾਲਾ ਬਾਪੂ ਰਜਨਾ ਮਸਾਲੇ ਤਾਂ ਨਾਲ ਹੀ ਲੈ ਗਿਆ ਕਹਿੰਦੇ।
ਉਹਦੇ ਤਾਂਗੇ 'ਚ ਹੀ ਚਲੇ ਗਏ ਸਰ।
ਆਹੋ
ਵੈਸੇ ਉਹਨਾਂ ਦੀ ਕਹਾਣੀ ਬੜੀ ਦਿਲਚਸਪ ਸੀਗੀ ਸਰ, ਬੜੀ ਕਹਿ ਲਓ ਕਿ ਮੋਟੀਵੇਸ਼ਨਲ ਸੀ ਕਿ ਕਿਸ ਤਰ੍ਹਾਂ ਟਾਂਗਾ ਚਲਾਉਣ ਵਾਲਾ ਇਨਸਾਨ ਮਹਾਸ਼ਾ ਹਨਾ, ਆਪਣਾ ਪੰਜਾਬੀ ਨੇ, ਉਹ ਪੰਜਾਬੀ ਫੈਮਿਲੀ ਹੈ, ਤਾਂ ਵੇਖ ਲਓ ਕਿੱਥੋਂ ਤੱਕ ਆਪਦਾ ਬਿਜ਼ਨਸ ਐਮਪਾਇਰ ਖੜਾ ਕਰਕੇ ਲੈ ਜਾਂਦੇ ਆ।
ਜੀ ਜੀ ਜੀ। ਹੂੰ
ਪਰ ਯਾਰ ਉਹਨਾਂ ਦੀ ਵਿਰਾਸਤ ਨੂੰ ਤੁਸੀਂ ਇਸ ਤਰ੍ਹਾਂ ਗਾਲ ਦਿੱਤਾ, ਮਹਾਸ਼ਿਆਂ ਦਾ ਮਸਾਲਾ ਤੁਸੀਂ ਬਣਾ ਕੇ ਦਿੱਤਾ ਯਾਰ, ਮਸਲਾ ਹੀ ਬਣਾਤਾ ਤੁਸੀਂ ਤੇ।
ਹੂੰ ਹੂੰ ਹੂੰ
ਹੈਂ, ਇੱਥੇ ਤੇ ਕਹਿ ਲਓ ਕਿ ਹੁਣ ਬਦਨਾਮੀ ਦਾ ਮਸਲਾ ਬਣ ਗਿਆ। ਮਹਾਸ਼ਿਆਂ ਨੂੰ ਬੇਨਤੀ ਹੈ, ਜਿਹੜੇ ਉਹਦੇ ਮੁੰਡੇ ਜਾਂ ਪੋਤਰੇ ਹੋਣਗੇ, ਕਿ ਯਾਰ ਸੰਭਾਲੋ, ਕਿਉਂ ਬਦਨਾਮੀ ਕਰਾਉਣ ਦੇ ਜੇ ਕੋਈ ਪੈਸੇ ਦੀ ਕਮੀ ਆ?
ਜੀ ਜੀ ਜੀ। ਸਤਨਾਮ ਪਾਲੀਆ ਜੀ ਦੱਸ ਰਹੇ ਕਿ ਸਕੂਲ ਲਈ FSI 100 ਰੁਪਏ ਭਰਾ ਕੇ ਕਹਿੰਦੇ ਮਿਡ ਡੇ ਮੀਲ ਦੀ ਜਿਹੜੀ ਕੰਟੀਨ ਦਾ ਲਾਇਸੈਂਸ ਦੇ ਦਿੰਦੇ ਹੋ, ਜਿਹੜੀ ਤੁਸੀਂ ਗੱਲ ਕਰ ਰਹੇ ਸੀ।
ਆ ਲਓ ਦੱਸ, ਤੇ ਉਹਦੇ ਵਿੱਚ ਭਾਵੇਂ ਮੁੜ ਕੇ ਦੇਗ ਚ ਜਾਂ ਸਾਡੇ ਉਹ ਜਿਹੜਾ ਹੁੰਦਾ ਉਹਦੇ ਚ ਭਾਵੇਂ ਕੁਝ ਵੀ ਸੁੱਟੀ ਜਾਓ, ਕਿਰਲੀਆਂ, ਪਤਾ ਨਹੀਂ ਕਿਆ, ਭੂੰਡ, ਮੱਛਰ, ਮੱਖੀ, ਕੁਝ ਵੀ, ਉੱਥੇ ਕਿਹੜਾ ਆ ਕੇ ਚੈੱਕ ਕਰੇਗਾ ਸਰ?
ਆਖਰਲੀਆਂ ਰਿੱਝੀ ਜਾਣ ਭਾਵੇਂ ਹੈ। ਹੂੰ
ਮੈਂ ਤਾਂ ਦੇਖਦਾ ਕਿ ਉਹ ਲਾਇਸੈਂਸ ਜਿਹਾ ਹਰੇਕ ਹੀ ਟੰਗੀ ਫਿਰਦਾ ਹੁੰਦਾ ਹੈ, ਹਰੇਕ ਹੀ ਟੰਗੀ ਫਿਰਦਾ ਉਹ, ਕਿਉਂਕਿ ਪੈਸੇ ਲੈਣੇ ਨੇ ਸਰ, ਇਹਨਾਂ ਨੇ ਲੁੱਟਣਾ ਹੁੰਦਾ।
ਜੀ ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ।
ਫੀਸ ਲੈ ਲਈ, ਦਫਾ ਹੋਵੇ, ਅਗਲਾ ਕੀ ਖਾਂਦਾ ਕੀ ਖਵਾਉਂਦਾ, ਕੌਣ ਜਾਵੇ। ਇਹ ਤੇ ਤੁਸੀਂ ਮਤਲਬ ਕਿ ਲਿਆ ਕੇ ਭਾਵੇਂ ਰੂੜੀ ਤੇ ਉਹ ਕਚੋਰੀ ਬਣਾਉਣ ਲੱਗ ਜੋ, ਉਹ ਕਿਹੜਾ FSSAI ਆਊਗੀ ਤੇ ਕਿਹੜਾ ਫਲਾਣਾ ਆਏਗਾ ਉੱਥੇ, ਕੁਛ ਨਹੀਂ ਪੁੱਛਦਾ ਜੀ।
ਕੌਣ ਪੁੱਛਦਾ ਜੀ, ਸਹੀ ਗੱਲ ਜੀ। ਜਗਤਾਰ ਜੀ, ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ।